ਕਈ ਕਹਿੰਦੇ ਕਿ ਪੁਰਾਣਾ ਜ਼ਮਾਨਾ ਚੰਗਾ ਸੀ ਤੇ ਕਈ ਕਹਿੰਦੇ ਨਾ ਜੀ, ਹੁਣ ਵਾਲਾ ਜ਼ਮਾਨਾ ਵਧੀਆ। ਚਲੋ ਜੀ, ਇਸ ਬਾਰੇ ਸੋਚ ਆਪੋ ਆਪਣੀ। ਭੂਆ ਬਾਰੇ ਦੱਸਦੀ ਹਾਂ। ਭੂਆ ਬਾਰੇ ਸੁਣਿਆ ਸੀ, ਉਸ ਨੂੰ ਪੜ੍ਹਨ ਦਾ ਬੜਾ ਸ਼ੌਕ ਸੀ, ਪਰ ਘਰਦਿਆਂ ਨੇ ਸਕੂਲ ਨਹੀਂ ਜਾਣ ਦਿੱਤਾ ਸੀ। ਉਹ ਹੁਣ ਤੱਕ ਜੋ ਵੀ ਪੜ੍ਹਨਾ ਲਿਖਣਾ ਥੋੜ੍ਹਾ ਬਹੁਤਾ ਜਾਣਦੀ ਹੈ, ਉਹ ਗੁਰਦੁਆਰੇ ਬਾਬੇ ਦੀ ਨੂੰਹ ਕੋਲੋਂ ਉਸਨੇ ਸਿੱਖਿਆ ਸੀ। ਇੱਕ ਦਿਨ ਭੂਆ ਵਿਹੜੇ ਵਿਚਲੀ ਨਿੰਮ ਦੇ ਹੇਠਾਂ ਬੈਠ ਕੇ ਚੁੰਨੀ ਨੂੰ ਸਿਤਾਰੇ ਲਾ ਰਹੀ ਸੀ ਤੇ ਸਾਡੇ ਚਾਚੇ ਨੇ ਉਸ ਨੂੰ ਖੂਬ ਡਾਂਟਿਆ ਸੀ। ਭੂਆ ਨੂੰ ਪਤਾ ਨਹੀਂ ਸੀ ਉਹ ਉਹਨੂੰ ਕਿਉਂ ਡਾਂਟ ਰਿਹਾ। ਅੱਛਾ ਬੀਬਾ, ਹੁਣ ਇਹ ਚੁੰਨੀ ਸਿਤਾਰਿਆਂ ਵਾਲੀ ਨੂੰ ਹੁਣ ਤੂੰ ਇੱਥੇ ਹੀ ਰੱਖ ਜਾ। ਜਦੋਂ ਮੰਗਣੀ ਹੋ ਗਈ ਹੈ, ਵਿਆਹ ਹੋ ਜਾਣਾ, ਇਸ ਕਰਕੇ ਤੂੰ ਇਹਨੂੰ ਸਹੁਰੇ ਪਿੰਡ ਜਾ ਕੇ ਸਿਰ ਤੇ ਕੱਜ ਲਈਂ। ਭੂਆ ਦਾ ਜਿਵੇਂ ਗੱਚ ਭਰ ਆਇਆ। ਉਹ ਸ਼ਕੁਸਣੀ ਚੁੰਨੀ ਨੂੰ ਵਲੇਟ ਕੇ ਅੰਦਰ ਲੈ ਗਈ ਸੀ, ਪਰ ਬੋਲ ਨਹੀਂ ਸਕੀ ਸੀ। ਉਸ ਨੂੰ ਭਰਾ ਦੀਆਂ ਅੱਖਾਂ ਦੀ ਘੂਰ ਹੀ ਇੰਨਾ ਡਰਾ ਗਈ ਸੀ ਕਿ ਉਹ ਅੱਗੋਂ ਉਫ਼ ਤੱਕ ਨਹੀਂ ਕੀਤਾ। ਉਹ ਅੱਜ ਵੀ ਉਸ ਨਿਗਾਹ ਤੋਂ ਕੰਬ ਜਾਂਦੀ ਹੈ। ਭਰਾ ਵੀ ਆਪਣੀ ਥਾਂ ਸੱਚਾ ਸੀ। ਪਹਿਲਾਂ ਪਹਿਲ ਖੇਤਾਂ ਵਿੱਚ ਰਹਿਣ ਵਾਲਿਆਂ ਦੇ ਵਿਹੜਿਆਂ ਦੀ ਚਾਰ ਦੀਵਾਰੀ ਨਹੀਂ ਹੁੰਦੀ ਸੀ। ਲੋਕ ਇਮਾਨਦਾਰ ਤੇ ਭੋਲੇ ਸਨ। ਸਾਡੇ ਘਰ ਦੇ ਸਾਹਮਣੇ ਇੱਕ ਹੋਰ ਕਿਸੇ ਦਾ ਘਰ ਸੀ। ਚਾਚੇ ਨੇ ਵੇਖਿਆ, ਉਹਨਾਂ ਦਾ ਵੱਡਾ ਮੁੰਡਾ ਸਾਡੇ ਘਰ ਵੱਲ ਗੇੜੀਆਂ ਦੇ ਰਿਹਾ ਸੀ। ਮੁੰਡਾ ਭਾਵੇਂ ਵਿਆਹ ਵਿਆਹਿਆ ਸੀ, ਪਰ ਉਸ ਮੁੰਡੇ ਦਾ ਵੱਡਾ ਭਾਈ ਮਰ ਜਾਣ ਕਾਰਨ ਉਸ ਦੀ ਭਰਜਾਈ ਉਸ 'ਤੇ ਪੱਲੇ ਪਾ ਦਿੱਤੀ। ਮਤਲਬ ਕਿ ਹੁਣ ਉਹ ਦਿਓਰ ਦੀ ਹੋ ਗਈ ਸੀ। ਰਿਸ਼ਤੇ ਵੀ ਤੇ ਹਾਣ ਪ੍ਰਵਾਨ ਦੇ ਜੱਚਦੇ ਨੇ। ਉਹਦੇ ਸਾਹਮਣੇ ਪਾਕ ਰੂਹ ਵਾਲੀ ਕੰਚਨ ਨਵੀਂ ਨਕੋਰ ਦੇਹੀ ਵਾਲੀ ਕੁੜੀ ਨੀਵੀਂ ਪਾ ਕੇ ਚੁੰਨੀ ਨੂੰ ਸਿਤਾਰੇ ਪਈ ਲਾਉਂਦੀ ਸੀ। ਇਸ ਤੋਂ ਪਹਿਲਾਂ ਕਿ ਅੱਖਾਂ ਚਾਰ ਹੁੰਦੀਆਂ, ਭਰਾ ਦੀ ਪਾਬੰਦੀ ਨੇ ਉਸ ਨੂੰ ਡਰਾ ਕੇ ਰੱਖ ਦਿੱਤਾ ਸੀ। ਕੁੜੀ ਨੇ ਅੰਦਰ ਜਾ ਕੇ ਸਿਤਾਰਿਆਂ ਵਾਲੀ ਚੁੰਨੀ ਚੋਰੀ ਚੋਰੀ ਆਪਣੇ ਚਿਹਰੇ ਤੇ, ਸਿਰ ਤੇ ਲਈ। ਉਹ ਸੋਚ ਕੇ ਨੂਰੋ ਨੂਰ ਉਸ ਦਾ ਚਿਹਰਾ ਹੋ ਗਿਆ ਸੀ। ਉਸ ਨੂੰ ਪੋਲੇ ਜਿਹੇ ਹੱਥ ਨਾਲ ਚੁੰਨੀ ਨੂੰ ਟਰੰਕ ਵਿੱਚ ਤਹਿ ਕਰਕੇ ਰੱਖ ਦਿੱਤਾ। ਉਸ ਟਾਈਮ ਭਰਾਵਾਂ ਦਾ ਕਿੰਨਾ ਰੋਅਬ ਹੁੰਦਾ ਸੀ, ਕਿੰਨਾ ਖੌਫ ਹੁੰਦਾ ਸੀ। ਅੱਖਾਂ ਦੀ ਘੂਰ ਹੀ ਭੈਣਾਂ ਦਾ ਤਰਾਹ ਕੱਢ ਦਿੰਦੀ ਸੀ।
ਹੋਰ ਖਾਨਦਾਨੀ ਕੋਈ ਅੰਬਰ ਤੋਂ ਡਿੱਗੀ ਹੋਈ ਸ਼ੈ ਨਹੀਂ ਹੈ। ਇਸੇ ਨੂੰ ਖਨਵਾਦਾ ਕਿਹਾ ਜਾਂਦਾ। ਇਸੇ ਕਰਕੇ ਲੋਕ ਖਾਨਦਾਨ ਪੁੱਛਦੇ ਨੇ ਰਿਸ਼ਤਾ ਕਰਨ ਲੱਗੇ। ਕਈ ਤਾਂ ਬੜੇ ਮਾਣ ਨਾਲ ਮੁੰਡੇ ਕੁੜੀਆਂ ਲਿਵਿੰਗ 'ਚ ਰਹਿੰਦੇ ਹਾਂ, ਅਸੀਂ ਰਿਲੇਸ਼ਨ 'ਚ ਹਾਂ, ਬੜੇ ਮਾਣ ਨਾਲ ਗੱਲ ਕਰਦੇ, ਅਤੇ ਫਿਰ ਜਦੋਂ ਕੋਈ ਕਾਂਡ ਹੋ ਜੇ ਫਿਰ ਢੰਡੋਰਾ ਪਿੱਟਦੇ, ਇਲਜ਼ਾਮ ਲਗਾਉਂਦੇ। ਇਹ ਹੈ ਅੱਜ ਦੀ ਸੋਚ। ਅੱਜ ਦੇ ਜ਼ਮਾਨੇ ਵਿੱਚ ਵੀ ਜ਼ਮੀਰਾਂ ਵਾਲੇ ਹੈਗੇ ਨੇ, ਪਰ ਪਤਾ ਨਹੀਂ ਉਹ ਪਹਿਲੇ ਵਾਲੇ ਜ਼ਮੀਰਾਂ ਵਾਲੇ, ਅਣਖਾਂ ਵਾਲੇ, ਸਮਾਜ ਨੂੰ ਸੇਧ ਦੇਣ ਲਈ, ਸੇਧ ਦੇ ਸਮਾਜ ਦੇ ਕਾਇਦੇ ਕਾਨੂੰਨ ਨੂੰ ਵਰਤਣ ਵਾਲੇ ਪਤਾ ਨਹੀਂ ਕਿੱਥੇ ਗਾਇਬ ਹੋ ਗਏ।